ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਕੱਦੂ ਦਾ ਰਾਇਤਾ। ਤੇ ਇੱਥੇ ਮੈਂ ਛੋਟੇ ਛੋਟੇ ਦੋ ਕੱਦੂ ਲਏ ਸੀ ਤੇ ਇਹਨਾਂ ਨੂੰ ਆਪਾਂ ਛਿੱਲ ਲਵਾਂਗੇ। ਰਾਇਤਾ ਜਿਹੜਾ ਗਰਮੀਆਂ 'ਚ ਬਹੁਤ ਵਧੀਆ ਲੱਗਦਾ। ਤੇ ਮੈਂ ਪਹਿਲਾਂ ਇਹਨਾਂ ਦੀ ਡੰਡੀਆਂ ਲਾਹ ਦੇਵਾਂਗੀ। ਤੇ ਇਸ ਤਰ੍ਹਾਂ ਆਪਾਂ ਛਿੱਲ ਲਵਾਂਗੇ ਇਹਨਾਂ ਨੂੰ। ਤੇ ਕੱਦੂ ਮੈਂ ਛਿੱਲ ਲਏ ਆ ਤੇ ਹੁਣ ਅਸੀਂ ਕੱਦੂ ਨੂੰ ਕੱਟ ਦੇਵਾਂਗੇ। ਕੱਦੂ ਇੱਕਦਮ ਸਾਡੇ ਨਰਮ ਆ ਤੇ ਇਹਨਾਂ ਨੂੰ ਮੈਂ ਹੁਣ ਕ੍ਰਸ਼ ਕਰ ਲਵਾਂਗੀ। ਤੇ ਕ੍ਰਸ਼ ਆਪਾਂ ਬਰੀਕ ਬੰਨਿਓ ਕਰਾਂਗੇ। ਕੱਦੂ ਨੂੰ ਅਸੀਂ ਕ੍ਰਸ਼ ਕਰ ਲਿਆ ਤੇ ਹੁਣ ਅਸੀਂ ਪਾ ਲਾਂਗੇ ਪੈਨ 'ਚ। ਤੇ ਇਹ ਇੱਕ ਗਲਾਸ ਮੈਂ ਪਾਣੀ ਪਾ ਦਾਂਗੀ। ਗਲਾਸ ਤੋਂ ਵੀ ਥੋੜ੍ਹਾ ਜਿਹਾ ਮੈਂ ਜ਼ਿਆਦਾ ਪਾਣੀ ਪਾਤਾ। ਤੇ ਹੁਣ ਅਸੀਂ ਇਹਨੂੰ ਉਬਾਲਣ ਵਾਸਤੇ ਰੱਖ ਦਿੰਦੇ ਹਾਂ। ਇੰਡਕਸ਼ਨ ਤੇ ਆਪਾਂ ਪਤੀਲਾ ਰੱਖ ਦਿੱਤਾ ਤੇ ਹੁਣ ਇਹਨੂੰ ਆਪਾਂ ਸਿਰਫ ਜ਼ਿਆਦਾ ਨਹੀਂ ਪਕਾਵਾਂਗੇ, ਦੋ ਦੋ ਕੁ ਉਬਾਲੇ ਆ ਜਾਣਗੇ ਤੇ ਫਿਰ ਆਪਾਂ ਉਤਾਰ ਦੇਵਾਂਗੇ। ਪੰਜ ਛੇ ਮਿੰਟ ਆਪਾਂ ਕੱਦੂ ਨੂੰ ਉਬਲਣ ਦਿੱਤਾ ਸੀ ਤੇ ਹੁਣ ਆਪਾਂ ਕੱਦੂ ਸਾਡਾ ਬਿਲਕੁਲ ਗਲ ਗਿਆ ਤੇ ਹੁਣ ਅਸੀਂ ਇਹਨਾਂ ਆਪਾਂ ਇਹਨਾਂ ਨੂੰ ਠੰਡਾ ਕਰ ਲਵਾਂਗੇ। ਜੀ ਘੀਆ ਕੱਦੂ ਨੂੰ ਮੈਂ ਲਾਹ ਲਿਆ ਸੀ ਤੇ ਹੁਣ ਆਪਾਂ ਇਹਨੂੰ ਨਿਚੋੜ ਲਵਾਂਗੇ, ਠੰਡਾ ਕਰ ਲਿਆ ਸੀ। ਤੇ ਆਪਾਂ ਇਸ ਤਰ੍ਹਾਂ ਨਿਚੋੜ ਲਵਾਂਗੇ, ਪਾਣੀ ਸਾਰਾ ਕੱਢ ਦੇਵਾਂਗੇ।
ਇਸੇ ਤਰ੍ਹਾਂ ਆਪਾਂ ਨਿਚੋੜ ਕੇ ਕੱਦੂ ਆਪਾਂ ਨਿਚੋੜ ਲਏ, ਤਾਂ ਹੁਣ ਆਪਾਂ ਇਸ ਤਰ੍ਹਾਂ ਇਹਨੂੰ ਖੋਲ ਦੇਵਾਂਗੇ। ਜਿਹੜਾ ਥੋੜਾ ਬਹੁਤਾ ਗਰਮ ਹੋਏਗਾ, ਉਹ ਵੀ ਥੋੜਾ ਠੰਡਾ ਹੋ ਜਾਏਗਾ। ਤੇ ਇੱਥੇ ਮੈਂ ਡੂੰਘੇ 'ਚ ਦੋ ਦਹੀ ਪਾ ਲਿਆ। ਮੈਂ ਕਿਲੋ ਦਹੀ ਦਾ ਬਣਾਵਾਂਗੀ ਤੇ ਮਿਕਸਰ ਨਾਲ ਆਪਾਂ ਮਿਕਸ ਕਰਾਂਗੇ। ਚੰਗੀ ਤਰ੍ਹਾਂ ਮੈਂ ਦਹੀ ਨੂੰ ਫੈਂਟ ਦੂੰਗੀ। ਤੇ ਦਹੀ ਸਾਡਾ ਚੰਗੀ ਤਰ੍ਹਾਂ ਫੈਂਟਿਆ ਗਿਆ। ਪੌਣਾ ਕੁ ਚਮਚਾ ਮੈਂ ਨਮਕ ਪਾਵਾਂਗੀ। ਚਮਚੇ ਦਾ ਚੌਥਾ ਹਿੱਸਾ ਕਾਲੀ ਮਿਰਚ ਪਾ ਦੇਵਾਂਗੇ। ਚੌਥਾ ਹਰੀ ਮਿਰਚ ਪਾ ਦੇਵਾਂਗੇ। ਤੇ ਆਪਾਂ ਇਹਨੂੰ ਮਿਕਸ ਕਰਾਂਗੇ। ਤੇ ਉਸ ਤੋਂ ਬਾਅਦ ਪਾ ਦੇਵਾਂਗੇ ਆਪਾਂ ਜਿਹੜਾ ਕੱਦੂ ਉਬਾਲ ਕੇ ਰੱਖਿਆ ਸੀ। ਤੇ ਇਹ ਵੀ ਮਿਕਸ ਕਰ ਦੇਵਾਂਗੇ। ਤੇ ਥੋੜੀ ਜਿਹੀ ਮੈਂ ਪਾਵਾਂਗੀ ਚੀਨੀ, ਕਿਉਂਕਿ ਜਿਹੜਾ ਰਾਏਤਾ ਹੁੰਦਾ ਖੱਟਾ ਮਿੱਠਾ ਬਹੁਤ ਟੇਸਟ ਲੱਗਦਾ। ਚਮਚਾ ਕੁ ਮੈਂ ਚੀਨੀ ਦੀ ਪਾ ਦਿੱਤਾ ਸੀ। ਤੇ ਰਾਏਤਾ ਆਪਾਂ ਨੂੰ ਸੰਘਣਾ ਲੱਗਦਾ ਹੈ। ਤੇ ਮੈਂ ਇਹਦੇ ਵਿੱਚ ਪਾ ਦੇਵਾਂਗੀ ਦੁੱਧ। ਦੁੱਧ ਪਾ ਕੇ ਮਿਕਸ ਕਰਾਂਗੇ। ਤੇ ਕੱਦੂ ਦਾ ਰਾਏਤਾ ਬਣ ਕੇ ਤਿਆਰ। ਇੰਨਾ ਕੁ ਸੰਘਣਾ ਵਧੀਆ ਲੱਗਦਾ। ਤੇ ਡੈਕੋਰੇਟ ਕਰਨ ਲਈ ਮੈਂ ਧਨੀਆ ਪਾ ਦਾਂਗੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ।